ਸੰਗਰੂਰ ਦੇ ਵਿੱਚ ਕਿਹੜੇ ਮਹੱਲੇ 'ਚ ਰਹਿੰਦੇ ਤੁਸੀਂ ਪੁੱਤ? ਕਟਹਿਰੇ ਮਹੱਲੇ 'ਚੋਂ ਲੈ ਕੇ ਆਏ ਸੀ ਦੋਨਾਂ ਭੈਣਾਂ ਨੂੰ। ਮੈਨੂੰ ਪਾਪਾ ਕਿਹਾ ਕਰਨਾ ਹੁਣ ਤੂੰ? ਠੀਕ ਹੈ।
ਕਿਉਂਕਿ ਮੇਰੇ ਪਾਪਾ ਹੈ ਨਹੀਂ।
ਮੈਂ ਵੀ ਤੇਰਾ ਪਾਪਾ ਵਾਂ ਪੁੱਤ, ਅੱਜ ਤੋਂ ਬਾਅਦ ਮੈਂ ਤੇਰਾ ਪਾਪਾ ਹੀ ਹਾਂ। ਠੀਕ ਹੈ ਸ਼ੋਭਾ? ਮੈਂ ਪਾਪਾ ਵਾਂ ਤੇਰਾ, ਠੀਕ ਹੈ? ਤੁਸੀਂ ਮੈਨੂੰ ਪਾਪਾ ਕਹਿ ਸਕਦੇ ਹੋ। ਮੈਂ ਭਾਗਾਂ ਵਾਲਾ ਵਾਂ ਵੀ ਬਾਬਾ ਜੀ ਨੇ ਮੈਨੂੰ ਹੋਰ ਦੋ ਧੀਆਂ ਦਿੱਤੀਆਂ ਅੱਜ, ਹਨਾ?
ਤੂੰ ਵੀ ਪਾਪਾ ਕਿਹਾ ਕਰ।
ਠੀਕ ਹੈ ਸ਼ੋਭਾ?
ਬਾਈ ਜੀ ਨਹੀਂ ਕਹਿਣਾ ਪਾਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦੋਨਾਂ ਭੈਣਾਂ ਨੂੰ ਅਸੀਂ ਸੰਗਰੂਰ ਤੋਂ ਲੈ ਕੇ ਆਏ ਸੀਗੇ ਜੀ। ਤਸਵੀਰਾਂ ਦੇਖੋ ਕਿਹੜੀ ਹਾਲਤ 'ਚ ਲੈ ਕੇ ਆਏ ਸੀ। ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਪਰਿਵਾਰ ਰਹਿੰਦਾ, ਦੋ ਭੈਣਾਂ ਵਾਂ ਸਕੀਆਂ। ਇੱਕ ਭੈਣ ਪੜ੍ਹੀ ਲਿਖੀ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ, ਤੇ ਦੂਸਰੀ ਭੈਣ ਜਨਮ ਤੋਂ ਥੋੜੀ ਸਿੱਧੀ ਆ, ਮੰਦਬੁੱਧੀ ਆ। ਮਾਂ ਪਿਓ ਦੀ ਮੌਤ ਹੋ ਗਈ ਆ, ਬਾਪ ਸਰਕਾਰੀ ਸਕੂਲ ਦੇ ਵਿੱਚ ਪੀਅਨ ਸੀਗੇ। ਤਾਂ ਮੇਰੀ ਛੋਟੀ ਭੈਣ ਦੁਬਾਰਾ ਹੁਣ ਤੈਨੂੰ ਪਾਪਾ ਵਾਲੀ ਜੌਬ ਵੀ ਕਹਿੰਦੇ ਮਿਲਣੀ ਆ।
ਹਾਂਜੀ।
ਆਪਾਂ ਲੈਣੀ ਆ ਪਾਪਾ ਵਾਲੀ ਜੌਬ। ਅੱਛਾ, ਉਹਦੇ ਲਈ ਫਟਾਫਟ ਠੀਕ ਹੋ ਜਾ ਤੂੰ। ਸਾਨੂੰ ਕਾਲ ਆਈ ਸੀ, ਉਹਨਾਂ ਨੇ ਕਿਹਾ, ਕਹਿੰਦੇ ਫਟਾਫਟ ਖੁਸ਼ਬੂ ਨੂੰ ਠੀਕ ਕਰ ਦਿਓ, ਫਿਰ ਅਸੀਂ ਖੁਸ਼ਬੂ ਨੂੰ ਜੌਬ ਦੇਣੀ ਆ।
ਠੀਕ ਹੈ।
ਲੈਣੀ ਆ ਨਾ ਖੁਸ਼ਬੂ?
ਹਾਂਜੀ।
ਜੌਬ ਪਾਪਾ ਵਾਲੀ?
ਹਾਂਜੀ।
ਇਹ ਭੈਣ ਜਨਮ ਤੋਂ ਹੀ ਇਦਾਂ ਵਾ, ਇਹ ਸਿੱਧੀ ਆ ਵਿਚਾਰੀ, ਰੱਬ ਰੂਪ ਆ। ਇਹਨੂੰ ਲਾਈਫ ਟਾਈਮ ਸਪੋਰਟ ਦੀ ਲੋੜ ਆ। ਪਹਿਲਾਂ ਮੰਮੀ ਪਾਪਾ ਸੰਭਾਲਦੇ ਸੀ, ਇਹ ਵੀ ਬਹੁਤ ਸੰਭਾਲਦੀ ਸੀ ਖੁਸ਼ਬੂ ਵੀ, ਪਰ ਹੁਣ ਤਾਂ ਉਹਨੂੰ ਖੁਸ਼ਬੂ ਨੂੰ ਆਪਦੀ ਸੋਝੀ ਨਹੀਂ ਰਹੀ, ਉਹ ਆਪਣੀ ਭੈਣ ਨੂੰ ਕੀ ਸੰਭਾਲੂਗੀ ਵਿਚਾਰੀ। ਕਹਿ ਦਈਏ ਸੇਫ ਕਮਰਾ ਸੀ ਜਿੱਥੇ ਸਭ ਤੋਂ ਮਹਿੰਗੀਆਂ ਚੀਜ਼ਾਂ ਕਿਸੇ ਟਾਈਮ ਰੱਖੀਆਂ ਜਾਂਦੀਆਂ ਹੋਣੀਆਂ। ਜਦੋਂ ਇਹਦੇ ਮੰਮੀ ਪਾਪਾ ਸੀਗੇ ਇਹਨਾਂ ਦੇ, ਇੱਥੇ ਇਹ ਆਪਦੇ ਗਹਿਣੇ ਗੱਟੇ ਸਾਂਭ ਕੇ ਰੱਖਦੇ ਹੋਣੇ ਆ, ਥੋੜਾ ਬਹੁਤਾ ਪੈਸਾ ਧੇਲਾ ਸਾਂਭਦੇ ਹੋਣੇ ਆ। ਪਰ ਅੱਜ ਤੁਸੀਂ ਦੇਖੋ ਸਭ ਕੁਝ ਇਦਾਂ ਹੀ ਖਿਲਾਰਿਆ ਪਿਆ। ਜਿਵੇਂ ਤੁਸੀਂ ਦੇਖਿਆ ਸਮਾਜ ਦੇ ਵਿੱਚ ਪੂਰਾ ਖਚਾ ਖਚ ਭਰੇ ਹੋਏ ਮੁਹੱਲੇ ਦੇ ਵਿੱਚ, ਜਿੱਥੇ ਲੋਕ ਵੈਲ ਸੈਟਲ, ਵੈਲ ਐਜੂਕੇਟਡ, ਚੰਗੀਆਂ ਆਪਣੇ ਆਪ ਨੂੰ ਪਰਸਨੈਲਿਟੀਆਂ ਵਾਲੇ ਕਹਾਉਣ ਵਾਲੇ ਲੋਕਾਂ ਦੇ ਵਿੱਚ ਧੀਆਂ ਦੋ ਰਹਿੰਦੀਆਂ ਸੀ। ਪਾਪਾ ਸੁਸਾਈਡ ਕਰਕੇ, ਮੰਮੀ ਵੀ ਤੁਰ ਗਈ। ਬੱਚੀ ਪੜ੍ਹੀ ਲਿਖੀ ਸੀ, ਇਹ ਵੀ ਅਪਸੈਟ ਹੋ ਗਈ, ਇੰਨੀ ਅਪਸੈਟ ਹੋ ਗਈ, ਪੈਸਾ ਐਦਾਂ ਖਰਾਬ ਕਰਨ ਲੱਗ ਗਈ, ਆਨਲਾਈਨ ਸ਼ਾਪਿੰਗ ਕਰੀ ਜਾਣੀ, ਸਮਾਨ ਲਿਆ ਲਿਆ ਮੰਗਾ ਮੰਗਾ ਕੇ, ਮਤਲਬ ਸੋਝੀ ਨਹੀਂ। ਫਾਇਦਾ ਚੱਕਣ ਵਾਲੇ ਲੋਕਾਂ ਨੇ ਫਾਇਦਾ ਚੱਕਣਾ ਸ਼ੁਰੂ ਕਰਤਾ। ਰਿਸ਼ਤੇਦਾਰਾਂ ਨੇ ਜਿੰਨੀ ਕੁ ਸਪੋਰਟ ਕਰਨੀ ਸੀ ਕੀਤੀ, ਉਦੋਂ ਮੁੜ ਕੇ ਉਹ ਵੀ ਪਿੱਛੇ ਹਟ ਗਏ, ਕਿਉਂਕਿ ਇਹ ਅਪਸੈਟ ਹੋਈ ਜਾ ਰਹੀ ਸੀ ਤੇ ਉਹ ਪਿੱਛੇ ਹਟੀ ਜਾ ਰਹੇ ਸੀ। ਉਹ ਸੋਚ ਰਹੇ ਸੀ ਖਨੀ ਇਹ ਜਾਣ ਕੇ ਕਰਦੀ ਆ ਰੌਲਾ, ਇਹ ਲੜ ਪੈਂਦੀ ਸੀਗੀ।
ਉਹਨਾਂ ਨੂੰ ਮੌਕਾ ਮਿਲ ਜਾਂਦਾ ਸੀ। ਚਲੋ ਜੋ ਵੀ ਜਿਵੇਂ ਵੀ ਹੋਇਆ, ਸਮੱਸਿਆਵਾਂ ਵੱਧਦੀਆਂ ਗਈਆਂ। ਜੋ ਲੋਕਾਂ ਨੇ ਦੱਸਿਆ ਉਹ ਵੀ ਸੁਣੋ ਪੂਰੀ ਵੀਡੀਓ ਦੇ ਵਿੱਚ।
ਜੇ ਇਹਨੂੰ ਅਸੀਂ ਕਦੇ ਮਤਲਬ ਕਿ ਕੁਛ ਕਹਿੰਦੇ ਆ ਵੀ ਰੁਕ ਜਾ, ਜੇ ਅਸੀਂ ਇਹਨੂੰ ਰੋਕਦੇ ਆ ਵੀ ਤੂੰ ਨਾ ਫਿਰ, ਤੇ ਮਹੱਲੇ ਵਾਲੇ ਨਾਲ ਹੁੰਦੇ ਆ, ਇਹ ਆਪਣੇ ਮਤਲਬ ਕਿ ਸਾਰੇ ਕੱਪੜਿਆਂ ਤੋਂ ਬਾਹਰ ਹੋਣ ਲੱਗ ਜਾਂਦੀ ਹੈ। ਫਿਰ ਅਸੀਂ ਡਰ ਜਾਂਦੇ ਹਾਂ, ਅਸੀਂ ਛੱਡ ਦਿੰਦੇ ਹਾਂ ਵੀ ਇੱਦਾਂ ਦਾ ਕਾਹਨੂੰ ਆਪਾਂ।
ਯਾਨੀ ਖਿੱਚ ਕੇ ਕੱਪੜੇ ਉਤਾਰ ਦਿੰਦੀ ਹੈ।
ਬਿਲਕੁਲ ਬਿਲਕੁਲ, ਇਸ ਲੈਵਲ ਦੀ ਇਹਦੀ ਹਾਲਤ ਹੈ। ਮੈਨੂੰ ਲੱਗਦਾ ਵੀ ਜਿਹੜੀ 2-3 ਦਿਨ ਤੋਂ ਮਹੱਲੇ ਵਾਲਿਆਂ ਨੇ ਇਹਨੂੰ ਰੋਟੀ ਪਾਣੀ ਦੁਬਾਰਾ ਇਹਨੂੰ ਦੇਣ ਲੱਗੇ ਨੇ, ਉਹਦਾ ਇਫੈਕਟ ਪਿਆ। ਅਦਰਵਾਈਜ਼ ਤਾਂ ਮੇ ਬੀ ਮਹੀਨਾ ਸਵਾ ਮਹੀਨਾ ਇਹਨੇ ਕੁਝ ਖਾਇਆ ਪੀਆ ਨਹੀਂ, ਇਕੱਲੇ ਪਾਣੀ ਦੇ ਸਿਰ ਤੇ ਹੀ ਜੀ ਰਹੇ ਸੀ ਇਹ, ਸਿਰਫ ਪਾਣੀ।
ਅੱਛਾ ਜੀ।
ਮੈਂ ਨਾ ਮਹੀਨਾ ਹੋ ਗਿਆ ਹੋਊਗਾ ਉਹ ਆਂਟੀ ਦੀ ਡੈਥ ਹੋਈ ਨੂੰ, ਤੇ ਮਹੀਨੇ ਤੋਂ ਇਹਨਾਂ ਨੇ ਅੰਨ ਦਾ ਦਾਣਾ ਨਹੀਂ ਖਾ ਕੇ ਦੇਖਿਆ। ਮਹੱਲੇ ਵਾਲਿਆਂ ਨੇ ਫੜ ਕੇ ਨਮਾਇਆ, ਸਾਰੇ ਬੈੱਡ ਤੇ ਬਾਥਰੂਮ ਕੀਤਾ, ਇਹਨਾਂ ਦੇ ਗੱਦੇ ਸੁਕਾਏ ਬਾਹਰ, ਰੋਟੀ ਪਾਣੀ ਕੀਤਾ, ਘਰ ਥੋੜ੍ਹਾ ਬਹੁਤ ਸਾਫ਼ ਕੀਤਾ ਹੈ ਹਜੇ ਜੀ ਇਹ। ਤੇ ਇੰਨੀ ਜ਼ਿਆਦਾ ਮਤਲਬ ਕਿ ਬੁਰੀਆਂ ਕੰਡੀਸ਼ਨਾਂ ਨੇ।
ਉਸ ਤੋਂ ਬਾਅਦ ਦੋਨੋਂ ਭੈਣਾਂ ਨੂੰ ਅਸੀਂ ਇੱਥੇ ਲੈ ਆਏ। ਹੁਣ ਇਹਨਾਂ ਦੋਨਾਂ ਭੈਣਾਂ ਨੂੰ ਆਈਆਂ ਨੂੰ ਸਾਡੇ ਕੋਲੇ ਕਰੀਬ 3 ਕੁ ਮਹੀਨੇ ਹੋ ਗਏ ਪੁੱਤ। ਹੁਣ ਅਸੀਂ ਇਹਨਾਂ ਦੇ ਪਰਿਵਾਰ ਨੂੰ ਪਿੱਛੇ ਮਿੰਨਤਾਂ ਕਰਦੇ ਹਾਂ, ਭੂਆ ਜੀ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਅਸੀਂ ਨਹੀਂ ਜ਼ਿੰਮੇਵਾਰੀ ਚੱਕ ਸਕਦੇ। ਮੰਨ ਲਓ ਦੂਸਰੇ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਵੀ ਕੋਈ, ਅਸੀਂ ਕਹਿੰਦੇ ਜ਼ਿੰਮੇਵਾਰੀ ਨਾ ਚੱਕੋ, ਮਿਲੋ ਤਾਂ ਸਹੀ ਆ ਕੇ। ਇਹਨਾਂ ਨੂੰ ਸਰਕਾਰੀ ਜੌਬ ਮਿਲਣੀ ਹੈ ਇਹਨਾਂ ਦੇ ਪਾਪਾ ਵਾਲੀ, ਕਿਉਂਕਿ ਉਹ ਸਰਕਾਰੀ ਜੌਬ ਤੇ ਸੀ। ਕਿਹੜੇ ਮਹਿਕਮੇ ਸੀ ਪੁੱਤ?
ITI ਦੇ ਵਿੱਚ।
ITI ਦੇ ਵਿੱਚ, ਹਨਾ। ਤੇ ਹੁਣ ਜੇ ਇਹ ਬੱਚੀ ਠੀਕ ਹੋ ਜਾਵੇ ਥੋੜੀ ਜੀ, ਇਹ ਜੌਬ ਲੈ ਸਕਦੀ ਆ। ਪਰ ਉਹਨੇ 90 ਪੈਸੇ ਠੀਕ ਆ, ਪਰ 10 ਪੈਸੇ ਠੀਕ ਕਿਹਨੇ ਕਰਨਾ? ਫੈਮਿਲੀ ਨੇ, ਪਰਿਵਾਰ ਨੇ, ਪਰਿਵਾਰ ਦੀ ਸਿੰਪਥੀ ਨੇ, ਪਰਿਵਾਰ ਦੀ ਸਪੋਰਟ ਨੇ। ਜਿਨ੍ਹਾਂ ਨੂੰ ਇਹਦੀਆਂ ਪੁਰਾਣੀਆਂ ਯਾਦਾਂ ਜਿਨ੍ਹਾਂ ਨਾਲ ਜੁੜੀਆਂ ਹੋਈਆਂ, ਉਹਨਾਂ ਯਾਦਾਂ ਨੇ ਠੀਕ ਕਰਨਾ। ਪਰ ਉਹ ਕਹਿੰਦੇ ਸਾਡੇ ਕੋਲ ਸਮਾਂ ਹੈ ਨਹੀਂ, ਅਸੀਂ ਜ਼ਿੰਮੇਵਾਰੀ ਨਹੀਂ ਚੱਕ ਸਕਦੇ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਵਾਲੇ ਮੈਂਬਰਾਂ ਨੂੰ ਸਾਰਿਆਂ ਨੂੰ, ਦੇਖੋ ਗੁੱਸੇ ਗਿੱਲੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ। ਹੋ ਸਕਦਾ ਵੀ ਇਸ ਬੱਚੀ ਨੇ ਤੁਹਾਨੂੰ ਮਾੜਾ ਚੰਗਾ ਕੋਈ ਸ਼ਬਦ ਅਪਸ਼ਬਦ ਬੋਲਿਆ ਹੋਵੇ, ਹੋ ਸਕਦਾ ਇਹਨਾਂ ਨੇ ਕੋਈ ਤੁਹਾਡਾ ਮਨ ਦਿਲ ਦੁਖਾਇਆ ਹੋਵੇ ਕਦੇ, ਪਰ ਸੱਚੀਂ ਹੀ ਲੋੜ ਹੈ ਇਹਨਾਂ ਨੂੰ। ਇਹ ਸਾਡੀ ਧੀ ਜਿਹੜੀ ਖੁਸ਼ਬੂ ਹੈ, ਜਾਣ ਕੇ ਨਹੀਂ ਸੀ ਕਰ ਰਹੀ। ਕੌਣ ਕਰਦਾ ਜਾਣ ਕੇ? ਕੌਣ ਆਪਦਾ ਘਰ ਬਰਬਾਦ ਕਰਦਾ? ਕੌਣ ਆਪਦਾ ਪੈਸਾ ਰੁਪਈਆ ਲਟਾਉਂਦਾ ਕਿਸੇ ਤੇ? ਲੱਖਾਂ ਰੁਪਈਆਂ ਦੀ ਮਾਲਕ ਸੀ, ਸਭ ਕੁਝ ਸੀ ਘਰ 'ਚ, ਤੇ ਉਹ ਘਰ ਤੁਸੀਂ ਦੇਖੋ ਕੀ ਹਾਲ ਹੋਏ ਪਏ ਸੀ ਉਹਦੇ ਘਰ ਦੇ। ਤੇ ਇਹ ਸ਼ੋਭਾ ਬਹੁਤ ਸਿਆਣੀ ਕੁੜੀ ਹੈ, ਬਹੁਤ ਹੀ ਜ਼ਿਆਦਾ। ਇਹ ਥੋੜੀ ਲੱਤਾਂ ਬਾਹਾਂ ਵੱਲੋਂ ਸਰੀਰਕ ਤੌਰ ਤੇ ਥੋੜੀ ਕਮਜ਼ੋਰ ਆ, ਪਹਿਲਾਂ ਤੋਂ ਸ਼ੁਰੂ ਤੋਂ ਕਮਜ਼ੋਰ ਹੈ। ਇਹਦੀ ਜ਼ਿੰਮੇਵਾਰੀ ਇਹ ਤੇ ਸੀ, ਔਰ ਇਹ ਇਹਨਾਂ ਦੋਨਾਂ ਦੀ ਜ਼ਿੰਮੇਵਾਰੀ ਸੀ ਜਿਹਦੇ ਤੇ ਉਹ ਸੁਸਾਈਡ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ ਬਾਈ। ਮੰਮੀ ਤੁਹਾਡੀ ਨੂੰ ਕੀ ਹੋ ਗਿਆ ਸੀ ਪੁੱਤੂ?
ਉਧਰ ਗਲੇ ਦਾ ਆਪਰੇਸ਼ਨ ਕਰਾਇਆ ਸੀਗਾ।
ਕਦੋਂ ਕਦੀ ਗੱਲ ਆ?
2013 ਦੀ ਗੱਲ।
2013 ਚ। ਫਿਰ ਉਦੋਂ ਪੂਰੇ ਹੋ ਗਏ ਸੀ, ਹੈਂ? ਮੰਮੀ 2013 ਚ ਪੂਰੇ ਹੋ ਗਏ, ਪਾਪਾ 2022 ਚ, 2022 ਚ ਪਾਪਾ ਚਲੇ ਗਏ।
ਇਸ ਕਰਕੇ ਆਪਾਂ ਰਲ ਮਿਲ ਕੇ ਥੋੜੀ ਸਪੋਰਟ ਕਰੀਏ। ਇਹ ਵੀ ਆਪਣੀਆਂ ਹੀ ਧੀਆਂ। ਅੱਜ ਇਹ ਬੱਚੀ ਨੇ ਮੈਨੂੰ ਕਿਹਾ, ਕਹਿੰਦੀ ਵੀ ਮੈਂ ਤੁਹਾਨੂੰ ਪਾਪਾ ਕਿਹਾ ਕਰਾਂ, ਤੁਸੀਂ ਵੀ ਮੇਰੇ ਪਾਪਾ ਅੱਜ ਤੋਂ ਬਾਅਦ। ਮਤਲਬ ਇਹਨਾਂ ਨੂੰ ਇੱਕ ਉਹ ਪਿਆਰ ਚਾਹੀਦਾ ਮਾਂ ਪਿਓ ਵਾਲਾ, ਬਸ ਹੋਰ ਕੁਝ ਨਹੀਂ ਮੰਗਦੀਆਂ ਇਹ। ਥੋੜਾ ਮਾਂ ਪਿਓ ਵਾਲੀ ਜਗ੍ਹਾ ਤੇ ਖੜ ਕੇ ਉਹ ਭੂਆ ਵੀ ਦੇ ਸਕਦੀ ਆ, ਉਹ ਮਾਸੀਆਂ ਵੀ ਦੇ ਸਕਦੀਆਂ, ਉਹ ਮਾਮੇ ਵੀ ਦੇ ਸਕਦੇ ਆ, ਉਹ ਚਾਚਾ ਵੀ ਦੇ ਸਕਦਾ। ਥੋੜਾ ਪਿਆਰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਪੁੱਤੂ, ਹੁਣ ਆਪਾਂ ਠੀਕ ਹੋ ਕੇ ਜੌਬ ਲੈਣੀ ਹੈ ਦੁਬਾਰਾ ਔਰ ਪੈਰਾਂ ਤੇ ਖੜੇ ਹੋਣਾ, ਠੀਕ ਹੈ ਸ਼ੋਭਾ? ਇੱਕ ਸ਼ੋਭਾ ਦੀ ਪੈਨਸ਼ਨ ਲਵਾਉਣ ਵਾਸਤੇ ਤੁਸੀਂ ਸਾਨੂੰ ਥੋੜੀ ਜਿਹੀ ਸਪੋਰਟ ਕਰੋ, ਹਨਾ। ਇੱਕ ਇਸ ਬੱਚੀ ਦੀ ਦੁਬਾਰਾ ਜੌਬ ਇਹਦੇ ਪਾਪਾ ਵਾਲੀ ਇਹਨੂੰ ਮਿਲ ਸਕੇ, ਉਹਦੇ ਵਾਸਤੇ ਵੀ ਪਲੀਜ਼ ਸਾਡੀ ਮਦਦ ਕਰੋ। ਹੁਣ ਸਾਨੂੰ ਤਾਂ ਊੜਾ ਆੜਾ ਵੀ ਨਹੀਂ ਪਤਾ ਵੀ ਕਿੱਥੇ ਅਪਲਾਈ ਹੋਣਾ, ਕਿੱਥੇ ਫਾਰਮ ਭਰਨਾ, ਕਿਹਨੂੰ ਮਿਲਣਾ। ਜਿਹੜੇ ਇਹਦੇ ਪਾਪਾ ਦੇ ਕੁਲੀਗ ਸੀਗੇ, ਜਿਹੜੇ ਪਾਪਾ ਦਾ ਕੀ ਨਾਂ ਸੀ ਪੁੱਤਰ ਦਾ?
ਰਵਿੰਦਰਪਾਲ।
ਰਵਿੰਦਰਪਾਲ ਸਿੰਘ। ਤੇ ਕਿੱਥੇ ਡਿਊਟੀ ਸੀ ਉਹਨਾਂ ਦੀ?
ਉਹਨਾਂ ਦੀ ਪੀਅਨ ਦੀ ਡਿਊਟੀ ਸੀ।
ਸੰਗਰੂਰ ITI ਚ?
ਕਾਲੀ ਮਾਤਾ ਮੰਦਿਰ ਬੈਕ ਸਾਈਡ।
ਕਾਲੀ ਮਾਤਾ ਮੰਦਿਰ ਦੀ ਬੈਕ ਸਾਈਡ ਤੇ ਸੰਗਰੂਰ ITI ਦੇ ਵਿੱਚ ਡਿਊਟੀ ਸੀ। ਜਿਹੜੇ ਉਹਨਾਂ ਦੇ ਨਾਲ ਅਫਸਰ ਕੰਮ ਕਰਦੇ ਸੀ ਜਾਂ ਹੋਰ ਜਿਹੜੇ ਕੰਮ ਕਰਦੇ ਸੀ ਵੀਰ ਕਲਰਕ ਵਗੈਰਾ, ਉਹ ਸਾਡੀ ਸਪੋਰਟ ਕਰਨ ਜੀ, ਉਹ ਸਾਨੂੰ ਥੋੜਾ ਗਾਈਡ ਕਰਨ। ਸੰਗਰੂਰ ਦੇ ਵਿੱਚ ਕਿਹੜੇ ਮਹੱਲੇ 'ਚ ਰਹਿੰਦੇ ਤੁਸੀਂ ਪੁੱਤ?
ਕਟਹਿਰੇ ਮਹੱਲੇ।
ਕਟਹਿਰੇ ਮਹੱਲੇ 'ਚੋਂ ਲੈ ਕੇ ਆਏ ਸੀ ਦੋਨਾਂ ਭੈਣਾਂ ਨੂੰ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।